ਕੇਰਾਂ ਨਾ اک ਬਹੁਤਾ ਈ ਦੁਖੀ ਬੰਦਾ ਕਿਸੇ ਸਿਆਣੇ ਬਜ਼ੁਰਗ ਦੇ ਕੋਲੇ ਗਿਆ, ਕਹਿੰਦਾ, "ਬਜ਼ੁਰਗੋ, ਬੜਾ ਬੁਰਾ ਹਾਲ ਆ, ਜ਼ਿੰਦਗੀ ਚੱਕਰ ਝੁੰਡਾ ਈ ਹੋਈ ਪਈ ਬਈ ਮੁਸ਼ਕਲਾਂ ਇੰਨੀਆਂ ਕਿ ਜਿਉਣਾ ਈ ਹਰਾਮ ਕੀਤਾ ਪਿਆ ਕਿ ਨਾ ਦਿਨੇ ਚੈਨ, ਨਾ ਰਾਤੀਂ ਚੈਨ, ਔਲਾਦ ਆਖੇ ਨਹੀਂ ਲੱਗਦੀ, ਕਾਰੋਬਾਰਾਂ 'ਚ ਘਾਟੇ ਪਈ ਜਾਂਦੇ ਆ, ਸਿਹਤ ਖਰਾਬ ਰਹਿੰਦੀ, ਘਰ 'ਚ ਕਲੇਸ਼ ਰਹਿੰਦਾ, ਨੀਂਦ ਅੱਡੀਆਂ ਚੱਕ ਚੱਕ ਵੇਖੀਏ ਤੇ ਤਾਂ ਵੀ ਨਹੀਂ ਦੀਂਹਦੀ ਦੂਰ ਦੂਰ ਤੱਕ। ਤੇ ਕੁੱਲ ਮਿਲਾ ਕੇ ਅੱਖਾਂ 'ਚ ਈ ਰਾਤ ਲੰਘ ਜਾਂਦੀ, ਪਤਾ ਈ ਨਹੀਂ ਲੱਗਦਾ। ਆਂਹਦਾ, ਬਜ਼ੁਰਗੋ, ਬਸ ਹੁਣ ਤਾਂ ਮਨ ਈ ਚੱਕਿਆ ਜਿਹਾ ਪਿਆ ਜ਼ਿੰਦਗੀ ਤੋਂ, ਕਰੀਏ ਤੇ ਕਰੀਏ ਕੀ? ਬਜ਼ੁਰਗ ਕਹਿੰਦਾ, "ਪੁੱਤ, ਕੋਈ ਗੱਲ ਨਹੀਂ, ਇੰਨਾ ਦੁਖੀ ਨਹੀਂ ਹੋਈਦਾ, ਵੀ ਤੂੰ ਐਂ ਕਰ, ਬਹਿ ਇੱਥੇ, ਮਾੜਾ ਮੋਟਾ ਸਾਹ ਲੈ ਤੇ ਆਪਾਂ ਕਰਦੇ ਆਂ ਹੱਲ ਤੇਰੇ ਮਸਲੇ ਦਾ।" ਬਜ਼ੁਰਗ ਕਹਿੰਦਾ, "ਕੋਈ ਗੱਲ ਨਹੀਂ, ਤੇਰਾ ਮਸਲੇ ਦਾ ਹੱਲ ਕੱਢ ਲਿਆ, ਤੇ ਐਂ ਕਰ ਵੀ ਤੂੰ ਇੱਕ ਕੰਮ ਕਰਨਾ ਪੈਣਾ ਨਿੱਕਾ ਜਿਹਾ, ਵੀ ਮੈਂ ਕਿਤੇ ਕੰਮ ਜਾਣਾ ਵਾ ਅੱਜ, ਤੇ ਆਹ ਮੇਰੇ ਊਠਾਂ ਦਾ ਵਾਗਾ ਏ।" 100-150 ਊਠ ਸੀ ਬੁੱਢੇ ਦੇ ਕੋਲੇ। ਬਜ਼ੁਰਗ ਕਹਿੰਦਾ, "ਮੇਰਾ 100-150 ਊਠ ਆ, ਅੱਜ ਰਾਤ ਨੂੰ ਤੂੰ ਇਹਨਾਂ ਦਾ ਖਿਆਲ ਰੱਖੀਂ ਮੇਰਾ ਪੁੱਤ, ਤੇ ਮੈਂ ਤੜਕੇ ਮੁੜ ਆਉਣਾ। ਤੇ ਇੱਕ ਗੱਲ ਖਿਆਲ ਰੱਖੀਂ ਵੀ ਇਹ ਊਠਾਂ ਨੂੰ ਸਾਰਿਆਂ ਨੂੰ ਬਿਠਾ ਕੇ ਤੇ ਤੂੰ ਫੇਰ ਸੌਣਾ, ਵੀ ਕੋਈ ਊਠ ਖੜ੍ਹਾ ਨਾ ਹੋਵੇ, ਸਾਰਿਆਂ ਨੂੰ ਬਿਠਾ ਕੇ ਤੇ ਫੇਰ ਸੌਣਾ।" ਉਹ ਬਜ਼ੁਰਗ ਚਲਿਆ ਗਿਆ। ਨੌਜਵਾਨ ਕਹਿੰਦਾ, "ਚਲ ਕੋਈ ਨਹੀਂ, ਬਹਾ ਦਿਆਂਗੇ।" ਹੁਣ ਸਾਰੀ ਰਾਤ ਲੰਘੀ, ਬਜ਼ੁਰਗ ਤੜਕੇ ਵਾਪਸ ਆਇਆ ਤੇ ਉਹਨੇ ਵੇਖਿਆ ਤੇ ਉਹ ਜਿਹੜਾ ਨੌਜਵਾਨ ਛੱਡ ਕੇ ਗਿਆ ਸੀਗਾ, ਉਹ ਤਾਂ ਪਹਿਲਾਂ ਨਾਲੋਂ ਵੀ ਦੁਖੀ, ਆਉਂਦੇ ਬਜ਼ੁਰਗ ਦੇ ਗਲ ਪੈ ਗਿਆ। ਆ ਬਾਬਾ ਕਿਹੜੇ ਕੰਮੀਂ ਪਾ ਕੇ ਗਿਆ ਹੈ? ਕਹਿੰਦਾ, "ਕੀ ਗੱਲ ਹੋ ਗਈ ਪੁੱਤ?" ਕਹਿੰਦਾ, "ਕਿਹੋ ਜਿਹਾ ਵਾਗਾ ਊਠਾਂ ਦਾ, ਸਹੁਰੇ ਦਾ ਇੱਕ ਬਹਾਈ ਦਾ, ਦੂਜਾ ਖੜ੍ਹਾ ਹੋ ਜਾਂਦਾ, ਦੂਜਾ ਬਹਾਈ ਦਾ, ਦੋ ਬੈਠਦੇ ਆ, 10 ਖੜ੍ਹੇ ਹੋ ਜਾਂਦੇ ਆ, ਇਹ ਤੇ ਬਹਿੰਦੇ ਈ ਨਹੀਂ।" ਕਹਿੰਦਾ, "ਪੁੱਤ, ਫਿਰ ਸੌਂ ਸੂੰ ਲਿਆ ਸੀ?" ਕਹਿੰਦਾ, "ਸੌਣਾ ਕਿੱਥੋਂ, ਸਾਲੇ ਬੈਠੇ ਈ ਨਹੀਂ।" ਬਜ਼ੁਰਗ ਕਹਿੰਦਾ, "ਫਿਰ ਅਸਲ ਦੇ ਵਿੱਚ ਜ਼ਿੰਦਗੀ ਆ ਊਠਾਂ ਦੇ ਵਗ ਵਰਗੀ ਹੋਈ ਆ।" ਬਜ਼ੁਰਗ ਕਹਿੰਦਾ, "ਬਹਿੰਦੇ ਮੈਥੋਂ ਵੀ ਨਹੀਂ ਆ, ਬਸ ਇੱਕ ਦੋ ਬਿਠਾ ਦਈਦੇ ਆ, ਬਾਕੀ ਸਾਰਿਆਂ ਦਾ ਉੱਠਣ ਬੈਠਣ ਤੇ ਸਾਰੀ ਰਾਤ ਚੱਲੀ ਈ ਜਾਂਦਾ। ਪੁੱਤ, ਜ਼ਿੰਦਗੀ ਊਠਾਂ ਦੇ ਵਗ ਵਰਗੀ ਹੋਈ ਐ। ਇੱਥੇ ਕਦੇ ਕੋਈ ਮੁਸ਼ਕਲ ਖੜ੍ਹੀ ਹੋ ਜਾਂਦੀ ਐ, ਇੱਕ ਹੱਲ ਹੋ ਜਾਂਦੀ ਐ, ਦੂਜੀ ਮੁਸ਼ਕਲ ਆ ਜਾਂਦੀ। ਇੱਥੇ ਇੱਕ ਮੁਸ਼ਕਲ ਖੜ੍ਹੀ ਐ, ਦੂਜੀ ਬਹਿ ਗਈ ਐ, ਫੇਰ ਚਾਰ ਮੁਸ਼ਕਲਾਂ ਖੜ੍ਹੀਆਂ, ਦੋ ਹੱਲ ਹੋ ਗਈਆਂ। ਇਹ ਤਾਂ ਐਂ ਚੱਲਦਾ ਰਹਿੰਦਾ। ਤੂੰ ਆਪਦੀ ਨੀਂਦ ਪੂਰੀ ਲਿਆ ਕਰ, ਟੈਨਸ਼ਨ ਨਹੀਂ ਲਈਦੀ ਹੁੰਦੀ। ਫਿਕਰਾਂ 'ਚ ਜ਼ਿੰਦਗੀ ਸੁਖੀ ਬਤੀਤ ਨਹੀਂ ਹੁੰਦੀ। ਚਿੰਤਾ ਕਰਨ ਨਾਲੋਂ ਚਿੰਤਨ ਕਰਿਆ ਕਰੋ, ਫਿਕਰ ਕਰਨ ਨਾਲੋਂ ਹੱਲ ਸੋਚਿਆ ਕਰੋ। ਫਿਕਰ ਕਰਨ ਦੇ ਨਾਲ ਹੱਲ ਨਹੀਂ ਹੁੰਦੇ, ਮਿਹਨਤ ਦੇ ਨਾਲ, ਸਿਆਣੇ ਹੋ ਜਾਣ ਦੇ ਨਾਲ ਹੱਲ ਹੁੰਦੇ। ਨਹੀਂ ਤਾਂ ਜ਼ਿੰਦਗੀ ਤੇ ਊਠਾਂ ਦਾ ਵਗ ਬਣੀ ਫਿਰਦੀ ਆ।